ਤੂੰ ਬਦਲੀ, ਤੂੰ ਬਦਲੀ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਉਹ ਆ ਭਗਵੰਤ ਮਾਨ, ਕਹਿਣ ਤੋਂ ਭਾਵ ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। 5 ਮਿੰਟਾਂ ਦੇ ਵਿੱਚ ਐਮਐਸਪੀ, ਸਾਨੂੰ ਬਹੁਮਤ ਦੇ ਨਾਲ ਸਾਡੀ ਸਰਕਾਰ ਬਣਾ ਦਿਓ ਤੇ ਤੁਹਾਡੇ ਮੱਝਾਂ ਵਰਗੇ ਪਿੰਡੇ ਆ, ਤੁਹਾਡੇ ਜੂੰ ਨਹੀਂ ਸਰਕਦੀ, ਕਹਿਣ ਵਾਲੀ ਬੀਬਾ ਅਨਮੋਲ ਗਗਨ ਮਾਨ ਦੇ ਅਸਲ ਦੇ ਵਿੱਚ ਤਾਂ ਭਗਵੰਤ ਮਾਨ ਨੇ ਫਸਾਉਣ ਦੀ ਕੋਸ਼ਿਸ਼ ਕੀਤੀ। ਬਾਅਦ ਦੇ ਵਿੱਚ ਇਹਨੇ ਗਾਣਾ ਗਾਉਣਾ ਸੀ, ਪਹਿਲੀ ਚਿੱਠੀ ਦਾ ਜਵਾਬ ਨਾ ਆਇਆ, ਮੈਂ ਹੋਰ ਕਿਵੇਂ ਪਾਵਾਂ ਚਿੱਠੀਆਂ। ਉਹਨੇ ਵੀ ਅਗਲਾ ਬੜਾ ਦਿਮਾਗੀ ਤੌਰ ਆ, ਉਹਨੇ ਚਿੱਠੀ ਇਹੋ ਜਿਹੀ ਲਿਖੀ, ਇਹਨੇ ਇੱਕ ਤੀਰ ਛੰਡਿਆ ਸੀ, ਉਹਨੇ ਅਗਲੇ ਨੇ 10 ਮਾਰੇ ਚਲਾ ਕੇ। ਜਿਨ੍ਹਾਂ ਕੋਲ ਰਹਿਣ ਵਾਸਤੇ ਮਕਾਨ ਦੀ ਤਾਂ ਦੂਰ ਦੀ ਗੱਲ ਆ, ਥਾਂ ਵੀ ਹੈ ਨਹੀਂ ਗੀ। ਔਰ ਉਹਨਾਂ ਦਾ ਜਿਹੜਾ ਕਹਿ ਲਓ, ਅੱਜ ਵੀ ਉਹਨਾਂ ਕੋਲ, ਪਹਿਲਾਂ ਵੀ ਉਹਨਾਂ ਕੋਲ ਰਹਿਣ ਨੂੰ ਥਾਂ ਹੈ ਨਹੀਂ ਸੀ ਤੇ ਅੱਜ ਵੀ ਥਾਂ ਹੈ ਨਹੀਂ। ਮਕਾਨ ਤੁਸੀਂ ਨਹੀਂ ਕਿਸੇ ਨੂੰ ਪਾ ਕੇ ਦਿੱਤਾ, ਲੋਕਾਂ ਗਰੀਬਾਂ ਦੀਆਂ ਛੱਤਾਂ ਚੋਂਦੀਆਂ, ਕਰਜ਼ਾ ਤੁਸੀਂ ਲਾਹ ਕਿੱਥੇ ਦਿੱਤਾ? ਬਾਦਲਾਂ ਦੀ ਵੀ ਸਰਕਾਰ ਰਹੀ ਇੱਥੇ, ਇੱਥੇ ਕਾਂਗਰਸ ਦੀ ਵੀ ਸਰਕਾਰ ਰਹੀ ਆ। ਜਿਹੜੀਆਂ ਸਰਕਾਰਾਂ ਨੇ ਸਾਲਾਂ ਦੇ ਵਿੱਚ ਕਰਜ਼ੇ ਚੜ੍ਹਾਏ ਆ, 5 ਸਾਲਾਂ ਦੇ ਵਿੱਚ, ਉਹ ਤੁਸੀਂ ਸਾਲਾਂ, 1.5 ਸਾਲਾਂ ਦੇ ਵਿੱਚ ਹੀ ਚੜ੍ਹਾ ਰਹੇ ਆ। ਪੰਜਾਬ ਮੰਗਦਾ ਹੈ ਜਵਾਬ, ਪੁੱਛੋ ਕੇਜਰੀਵਾਲ ਨੂੰ ਸਵਾਲ। ਭਲਿਆ ਮਾਨਸਾ, ਸਾਨੂੰ ਜਵਾਬ ਕਿੱਥੇ ਦੇਣਾ? ਸਾਡੇ ਤਾਂ ਸਵਾਲ ਨਹੀਂ ਸੁਣਦਾ, ਜਵਾਬ ਸਵਾਹ ਚੋਂ ਦੇਣੇ ਆ। ਬਾਈ, ਸਾਡਾ ਬੇੜਾ ਗਰਕ ਹੋ ਰਿਹਾ, ਸਾਨੂੰ ਬਚਾ ਜੇ ਬਚਾਈਦਾ ਤਾਂ। ਜੇ ਕੋਈ ਮਾੜਾ ਮੋਟਾ ਕੋਈ ਮੰਤਰ ਹੈਗਾ, ਕੋਈ ਸਾਧ ਸੰਤ ਨੂੰ ਆਉਂਦਾ, ਸਾਨੂੰ ਉਹ ਦੱਸ ਦੇਵੇ। ਅਸੀਂ ਕੋਈ ਬੌਕਰ ਤੇ ਮੰਤਰ ਮਾਰ ਕੇ ਮਾੜਾ ਮੋਟਾ ਇਹਨਾਂ ਨੂੰ ਥੋੜ੍ਹਾ ਸੈੱਟ ਕਰ ਦਈਏ। ਤੂੰ ਬਦਲੀ, ਤੂੰ ਬਦਲੀ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਤੂੰ ਬਦਲੀ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਸਾਡੇ ਬਿਆਨ ਕੀ ਸੀ ਕਿ ਜਿਹੜਾ ਪੰਜਾਬ ਆ ਉਹ ਗਰੀਬ ਹੋ ਚੁੱਕਿਆ। ਸਾਡੇ ਬਿਆਨ ਕੀ ਸੀ ਕਿ ਜਿਹੜੇ ਪੰਜਾਬ ਦੇ ਲੋਕ ਆ ਬਿਨਾਂ ਇਲਾਜ ਤੋਂ ਮਰ ਰਹੇ ਆ। ਸਾਡੇ ਬਿਆਨ ਕੀ ਸੀ ਕਿ ਜਿਹੜੇ ਲੋਕ ਆ, ਗਰੀਬ ਲੋਕ ਆ, ਉਹਨਾਂ ਕੋਲ ਰਹਿਣ ਵਾਸਤੇ ਮਕਾਨ ਹੈ ਨਹੀਂ ਗੇ। ਤੇ ਸਾਡੇ ਬਿਆਨ ਅੱਜ ਵੀ ਉਹੀ ਆ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਜਿਨ੍ਹਾਂ ਦੇ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਸੀ, ਉਹਦੇ ਨਾਲ ਹਜ਼ਾਰਾਂ 'ਚ ਗਨਮੈਨ ਤੁਰਨ ਲਾਤੇ, ਉਹ ਆ ਭਗਵੰਤ ਮਾਨ। ਕਹਿਣ ਤੋਂ ਭਾਵ ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। 5 ਮਿੰਟਾਂ ਦੇ ਵਿੱਚ ਐਮਐਸਪੀ, ਸਾਨੂੰ ਬਹੁਮਤ ਦੇ ਨਾਲ ਸਾਡੀ ਸਰਕਾਰ ਬਣਾ ਦਿਓ ਤੇ ਤੁਹਾਡੇ ਮੱਝਾਂ ਵਰਗੇ ਪਿੰਡੇ ਆ, ਤੁਹਾਡੇ ਜੂੰ ਨਹੀਂ ਸਰਕਦੀ, ਕਹਿਣ ਵਾਲੀ ਬੀਬਾ ਅਨਮੋਲ ਗਗਨ ਮਾਨ। ਤੇ ਅੱਜ ਕੱਲ੍ਹ ਲਗਭਗ 1.5 ਸਾਲ ਤੋਂ ਵੀ ਪਲੱਸ ਹੋ ਗਿਆ ਇਹਨਾਂ ਦੀ ਸਰਕਾਰ ਬਣੀ ਨੂੰ, ਅੱਜ ਵੀ ਇਹ ਚੁੱਪਚਾਪ ਬੈਠੇ ਆ। ਫਿਰ ਇੱਥੇ ਵੀ ਕਹਿ ਸਕਦੇ ਆ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਅਸੀਂ ਤੇਰੇ ਵਾਂਗੂ ਬੇਕਦਰੇ ਕਦੇ ਬਿਆਨ ਨਹੀਂ ਬਦਲੇ। ਇਹਨਾਂ ਦੇ ਉਹ ਐਮਐਲਏ ਜਿਨ੍ਹਾਂ ਕੋਲ, ਇਹਨਾਂ ਦੇ ਉਹ ਅੱਜ ਮੰਤਰੀ, ਅੱਜ ਇਹਨਾਂ ਦੇ ਉਹ ਰਾਜ ਸਭਾ ਮੈਂਬਰ ਜਿਨ੍ਹਾਂ ਨੇ 2019 ਦੇ ਵਿੱਚ ਜ਼ੀਰੋ ਖਾਤੇ ਸ਼ੋਅ ਕੀਤੇ ਸੀ ਤੇ ਅੱਜ ਉਹ 10-10 ਲੱਖ ਰੁਪਏ ਦੇ ਸੂਟ ਪਾ ਰਹੇ ਆ, ਚੰਗੇ ਐਸ਼ੋ ਆਰਾਮ ਸਟੇਟਾਂ ਦੇ ਵਿੱਚ ਆਪਦੇ ਵਿਆਹ ਕਰਵਾ ਰਹੇ ਆ। ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਤੇਰੇ ਵਾਂਗੂ ਬੇਦਰਦੇ ਅਸੀਂ ਕਦੇ ਬਿਆਨ ਨਹੀਂ ਬਦਲੇ। ਕੇਜਰੀਵਾਲ ਇਹਨਾਂ ਦਾ, ਜਿਹਨੇ ਆਪਦੇ ਪੁਰਾਣੇ ਬੰਗਲੇ ਤੇ ਹੀ ਖਜ਼ਾਨੇ ਦੇ ਵਿੱਚੋਂ 45 ਕਰੋੜ ਰੁਪਈਆ ਬੰਗਲੇ ਤੇ ਲਾਇਆ ਹੋਵੇ, ਤੇ ਉੱਥੋਂ ਦੇ ਲੋਕ ਅੱਜ ਵੀ ਜਿਹੜੇ ਵਿਚਾਰੇ ਝੋਪੜੀਆਂ ਵਾਲੇ ਸੀ, ਉਹ ਅੱਜ ਵੀ ਝੋਪੜੀਆਂ ਦੇ ਵਿੱਚ ਹੀ ਰਹਿੰਦੇ ਆ। ਜਿਵੇਂ ਕਿ ਪੰਜਾਬ ਦੇ ਲੋਕ ਜਿਹੜੇ ਬੇਘਰ ਸੀ, ਉਹ ਅੱਜ ਵੀ ਬੇਘਰ ਆ। ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਮੈਂ ਗੱਲ ਕਰਨ ਲੱਗਿਆ ਭਗਵੰਤ ਮਾਨ ਦੀ। ਪੰਜਾਬ ਦੇ ਲੋਕੋ, ਗੱਲ ਤਾਂ ਹੁਣ ਸ਼ੁਰੂ ਹੋਣੀ ਆ। ਇਹ ਆਪਣੇ ਸਰਦਾਰ ਸਾਹਿਬ ਜੀ ਨੇ, ਭਗਵੰਤ ਮਾਨ ਜੀ ਨੇ ਰਾਜ ਸਭਾ ਆਪਣੇ ਰਾਜਪਾਲ ਜੀ ਨੂੰ ਚਿੱਠੀ ਪਾਈ, ਜਿਹਦੇ ਵਿੱਚ ਕੀ ਲਿਖਿਆ ਕਿ ਸਾਡਾ ਆਰਡੀਐਫ, ਮੈਂ ਮਾਫੀ ਚਾਹੁੰਦਾ ਜੇਕਰ ਮੈਂ ਕੁਝ ਗਲਤ ਨਾਂ ਲੈ ਰਿਹਾ ਹੋਵਾਂ, ਵੀ ਸਾਡਾ 5300 ਲਗਭਗ 36 ਕਰੋੜ ਰੁਪਈਆ, 5336 ਕਰੋੜ ਰੁਪਈਆ ਜਿਹੜਾ ਰੂਰਲ ਡਿਪਾਰਟਮੈਂਟ ਦਾ ਇਹਨਾਂ ਫੰਡ ਜਿਹੜਾ ਉਹ ਫਸਿਆ ਹੋਇਆ ਤੇ ਤੁਸੀਂ ਸਾਡਾ ਉਹ ਕਢਵਾ ਕੇ ਦਿਓ। ਅੱਗੋਂ ਜਿਹੜੇ ਸਾਡੇ ਰਾਜਪਾਲ ਜੀ ਸੀਗੇ, ਉਹਨਾਂ ਨੇ ਇਹ ਲਿਖਿਆ ਇਹਨਾਂ ਨੂੰ ਚਿੱਠੀ ਦਾ ਤੇ ਵਿੱਚ ਜੇ ਇਹਨਾਂ ਨੂੰ ਚਿੱਠੀ ਦਾ ਜਵਾਬ ਨਾ ਦਿੰਦੇ, ਅਸਲ ਦੇ ਵਿੱਚ ਤਾਂ ਭਗਵੰਤ ਮਾਨ ਨੇ ਫਸਾਉਣ ਦੀ ਕੋਸ਼ਿਸ਼ ਕੀਤੀ। ਬਾਅਦ ਦੇ ਵਿੱਚ ਇਹਨੇ ਗਾਣਾ ਗਾਉਣਾ ਸੀ, ਪਹਿਲੀ ਚਿੱਠੀ ਦਾ ਜਵਾਬ ਨਾ ਆਇਆ, ਮੈਂ ਹੋਰ ਕਿਵੇਂ ਪਾਵਾਂ ਚਿੱਠੀਆਂ। ਉਹਨੇ ਵੀ ਅਗਲਾ ਬੜਾ ਦਿਮਾਗੀ ਤੌਰ ਆ, ਉਹਨੇ ਚਿੱਠੀ ਇਹੋ ਜਿਹੀ ਲਿਖੀ, ਇਹਨੇ ਇੱਕ ਤੀਰ ਛੰਡਿਆ ਸੀ, ਉਹਨੇ ਅਗਲੇ ਨੇ 10 ਮਾਰੇ ਚਲਾ ਕੇ। ਉਹ ਆਂਹਦਾ ਵੀ ਭਲਿਓ ਮਾਨਸੋ, ਤੁਹਾਡਾ ਜਿਹੜਾ ਕੇਸ ਆ ਉਹ ਸੁਪਰੀਮ ਕੋਰਟ 'ਚ ਲੱਗਿਆ ਹੋਇਆ, ਤੁਹਾਡਾ ਜਿਹੜਾ ਪੈਸਾ ਫਸਿਆ ਹੋਇਆ, ਉਦੋਂ ਨੂੰ ਉਹਦਾ ਜਿਹੜਾ ਕਹਿ ਲਓ ਕੇਸ ਦੀ ਸੁਣਵਾਈ ਹੋ ਜੂਗੀ। ਨਾਲ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਆਹ 1.5 ਸਾਲ ਦੇ ਵਿੱਚ 50,000 ਕਰੋੜ ਰੁਪਈਆ ਕਰਜ਼ਾ ਚੱਕਿਆ, ਇਹ ਕਰਜ਼ਾ ਕਿੱਥੇ ਲਾਇਆ? ਸਾਨੂੰ ਇਹਦਾ ਹਿਸਾਬ ਕਿਤਾਬ ਦਿਓ। ਮੈਂ ਹੁਣ ਭਗਵੰਤ ਮਾਨ ਜੀ ਤੁਹਾਨੂੰ ਪੁੱਛਦਾ ਆ, ਤੁਹਾਡੀਆਂ ਵਿਰੋਧੀਆਂ ਪਾਰਟੀਆਂ ਵਾਲੇ ਪਾ ਰਹੇ ਆ, ਪੰਜਾਬ ਮੰਗਦਾ ਹੈ ਜਵਾਬ। ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਤੇ 50,000 ਕਰੋੜ ਰੁਪਏ ਦੇ ਨਵੇਂ ਕਰਜ਼ੇ ਦਾ ਬੋਝ ਪਾ ਦਿੱਤਾ। ਖਰਚ ਕੀਤੇ ਗਏ ਫਸਲ ਮੁਆਵਜ਼ਾ, ਜਿਹੜਾ ਫਸਲ ਮੁਆਵਜ਼ਾ ਸੀ ਭੁਗਤਾਨ ਤੁਸੀਂ ਨਹੀਂ ਕੀਤਾ, ਹੜ੍ਹ ਮੁਆਵਜ਼ਾ ਭੁਗਤਾਨ ਤੁਸੀਂ ਨਹੀਂ ਕੀਤਾ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਨਹੀਂ ਦਿੱਤਾ, ਬਜ਼ੁਰਗਾਂ ਨੂੰ ਵਧੀ ਹੋਈ ਪੈਨਸ਼ਨ ਭੁਗਤਾਨ ਤੁਸੀਂ ਨਹੀਂ ਕੀਤਾ, ਨਵੀਆਂ ਵਿਆਹੀਆਂ ਬੇਟੀਆਂ ਨੂੰ ਸ਼ਗਨ ਸਕੀਮ ਤੁਸੀਂ ਨਹੀਂ ਦਿੱਤੀ, ਬੇਰੁਜ਼ਗਾਰੀ ਭੱਤਾ ਤੁਸੀਂ ਨਹੀਂ ਦਿੱਤਾ, ਭਗਤ ਪੂਰਨ ਸਿਹਤ ਬੀਮਾ ਯੋਜਨਾ ਬੰਦ ਕਰ ਦਿੱਤੀ, ਮੁਫਤ ਤੀਰਥ ਯਾਤਰਾ ਸਕੀਮ ਬੰਦ ਕਰ ਦਿੱਤੀ, ਵਿਦਿਆਰਥੀਆਂ ਨੂੰ ਮੁਫਤ ਸਾਈਕਲ ਨਹੀਂ ਦਿੱਤੇ, ਲੋੜਵੰਦ ਪਰਿਵਾਰਾਂ ਨੂੰ ਮੁਫਤ ਭਾਂਡੇ ਨਹੀਂ ਦਿੱਤੇ, ਉਹ ਆਟਾ ਦਾਲ ਸਕੀਮ ਕਾਰਡ ਕੱਟ ਦਿੱਤੇ ਗਏ ਜਿਹੜੇ ਕਾਰਡ ਸੀਗੇ, ਸੇਵਾ ਕੇਂਦਰ ਬੰਦ, ਸੁਵਿਧਾ ਕੇਂਦਰ ਬੰਦ, ਨਵੀਆਂ ਸੜਕਾਂ, ਫਲਾਈਓਵਰ, ਜਿਹੜਾ ਢਾਂਚਾ ਤੁਸੀਂ ਨਹੀਂ ਮਤਲਬ ਉਸਾਰਿਆ ਨਹੀਂ ਗਿਆ, ਤਾਂ ਕਿ ਲੋਕਾਂ ਦਾ ਪੈਸਾ ਮਸ਼ਹੂਰੀਆਂ ਤੇ ਦਿੱਲੀ ਦੇ ਬਤੌਰ ਅਰਵਿੰਦ ਕੇਜਰੀਵਾਲ ਦੇ ਹਵਾਈ ਯਾਤਰਾ, ਹੋਟਲ ਤੇ ਬਿੱਲਾਂ ਦਾ ਭੁਗਤਾਨ ਹੀ ਕਰਨ ਤੇ ਖਰਚ ਕਰ ਦਿੱਤਾ ਗਿਆ। ਅਸਲ ਜਵਾਬ ਮੈਂ ਭਗਵੰਤ ਮਾਨ ਜੀ ਤੁਹਾਨੂੰ ਹੁਣ ਕਹਿਣਾ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਇਹੋ ਜਿਹੇ ਗਰੀਬ ਲੋਕ ਬੈਠੇ ਆ ਸਾਡੇ, ਤੇਰੇ ਨਹੀਂ, ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਸੜਕਾਂ ਤੇ ਬੈਠੇ ਹੋਏ ਆ, ਜਿਨ੍ਹਾਂ ਕੋਲ ਰਹਿਣ ਵਾਸਤੇ ਮਕਾਨ ਦੀ ਤਾਂ ਦੂਰ ਦੀ ਗੱਲ ਆ, ਥਾਂ ਵੀ ਹੈ ਨਹੀਂ ਗੀ। ਔਰ ਉਹਨਾਂ ਦਾ ਜਿਹੜਾ ਕਹਿ ਲਓ ਅੱਜ ਵੀ ਉਹਨਾਂ ਕੋਲ, ਪਹਿਲਾਂ ਵੀ ਉਹਨਾਂ ਕੋਲ ਰਹਿਣ ਨੂੰ ਥਾਂ ਹੈ ਨਹੀਂ ਸੀ ਤੇ ਅੱਜ ਵੀ ਥਾਂ ਹੈ ਨਹੀਂ। ਮਕਾਨ ਤੁਸੀਂ ਨਹੀਂ ਕਿਸੇ ਨੂੰ ਪਾ ਕੇ ਦਿੱਤਾ, ਲੋਕਾਂ ਗਰੀਬਾਂ ਦੀਆਂ ਛੱਤਾਂ ਚੋਂਦੀਆਂ, ਕਰਜ਼ਾ ਤੁਸੀਂ ਲਾ ਕਿੱਥੇ ਦਿੱਤਾ? ਆਹ ਤੁਹਾਡੇ ਬੈਨਰਾਂ ਨੂੰ ਚੱਟ ਲਿਖਿਆ ਸੀ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਕਦੇ ਆਹ ਝਾੜੂ ਵੇਖ ਲਾ, ਮੈਂ ਚਲੋ ਇਹਦੀਆਂ ਗੱਲਾਂ ਬਾਅਦ ਚ, ਆਪਾਂ ਜੇ ਗੱਲ ਕਰੀਏ ਪੰਜਾਬ ਦੀ ਜਿਹੜੀ ਬੇਰੁਜ਼ਗਾਰੀ ਸੀ ਉਹ ਅੱਜ ਵੀ ਚੱਲੀ ਜਾਂਦੀ ਹੈ, ਹਰਿਆਣੇ ਵਾਲਿਆਂ ਨੂੰ ਨੌਕਰੀਆਂ ਦੇ ਰਹੇ ਆ। ਔਰ ਮੇਨ ਮਕਸਦ ਇੱਥੇ ਕਰਜ਼ੇ ਦੀ ਗੱਲ ਆਉਂਦੀ ਆ ਵੀ ਕਰਜ਼ਾ ਲੱਗਿਆ ਕਿੱਥੇ ਆ। 1000 ਰੁਪਏ ਮਹੀਨੇ ਦੀ ਜੇ ਗੱਲ ਕਰੀਏ ਤਾਂ ਜੇ ਮੈਂ ਇਹ ਨਹੀਂ ਕਹਿੰਦਾ ਵੀ 1000 ਰੁਪਈਆ ਮਹੀਨਾ ਔਰਤਾਂ ਨੂੰ ਦੇਣ ਇਹ, 1000 ਰੁਪਏ ਦੀ ਜੇਕਰ ਗੱਲ ਕਰੀਏ, 1000 ਕਰੋੜ ਰੁਪਈਆ ਇੱਕ ਮਹੀਨੇ ਦਾ ਬਣੂਗਾ, ਜੇਕਰ ਇਹ ਔਰਤਾਂ ਨੂੰ, 1 ਕਰੋੜ ਔਰਤ ਨੂੰ ਵੀ 1000 1000 ਰੁਪਈਆ ਦਿੰਦੇ ਆ।
ਤੇ ਜੇਕਰ 12 ਮਹੀਨਿਆਂ ਦੀ ਗੱਲ ਕਰੀਏ, 12,000 ਕਰੋੜ ਰੁਪਈਆ ਬਣਦਾ। ਜੇਕਰ 5 ਸਾਲਾਂ ਦੀ ਗੱਲ ਕਰੀਏ, ਬਾਹਰੋਂ 5 60, 60,000 ਕਰੋੜ ਰੁਪਈਆ ਬਣਦਾ। ਸਾਨੂੰ ਇਹ, ਅਸੀਂ ਕਰਜ਼ਾ ਨਹੀਂ ਚੜ੍ਹਾਉਣਾ ਚਾਹੁੰਦੇ, ਹਜ਼ਾਰ ਹਜ਼ਾਰ ਰੁਪਈਆ ਨਾ ਦੇਣ, ਪਰ ਚੱਕਰ ਇਹ ਆ ਕਿ ਬਾਦਲਾਂ ਦੀ ਵੀ ਸਰਕਾਰ ਰਹੀ ਇੱਥੇ, ਇੱਥੇ ਕਾਂਗਰਸ ਦੀ ਵੀ ਸਰਕਾਰ ਰਹੀ ਆ। ਜਿਹੜੀਆਂ ਸਰਕਾਰਾਂ ਨੇ ਸਾਲਾਂ ਦੇ ਵਿੱਚ ਕਰਜ਼ੇ ਚੜ੍ਹਾਏ ਆ 5 ਸਾਲਾਂ ਦੇ ਵਿੱਚ, ਉਹ ਤੁਸੀਂ ਸਾਲਾਂ 1.5 ਸਾਲਾਂ ਦੇ ਵਿੱਚ ਹੀ ਚੜ੍ਹਾ ਰਹੇ ਆ। ਪੰਜਾਬ ਮੰਗਦਾ ਹੈ ਜਵਾਬ। ਪੁੱਛੋ ਕੇਜਰੀਵਾਲ ਨੂੰ ਸਵਾਲ ਵੀ ਸਾਨੂੰ ਦੱਸੋ ਵੀ ਸਾਡਾ ਪੈਸਾ ਕਿਉਂ ਬਰਬਾਦ ਹੋ ਰਿਹਾ। ਤੂੰ ਤਾਂ ਇਹ ਆਂਹਦਾ ਹੁੰਦਾ ਸੀ, ਭਗਵੰਤ ਮਾਨ ਸਿਆਂ, ਤੂੰ ਆਂਹਦਾ ਹੁੰਦਾ ਸੀ ਕਿ ਅਖੇ ਕਿਉਂ ਹੈਲੀਕਾਪਟਰ ਯੂਜ਼ ਕਰਦੇ ਆ 2-3 ਘੰਟਿਆਂ ਦੀ ਵਾਟ ਪਿੱਛੇ, ਗੱਡੀਆਂ ਹੈਗੀਆਂ, ਐਂ ਕਰ ਲੋ। ਸਾਡਾ ਤੂੰ ਭਰਾਵਾ ਬੇੜਾ ਗਰਕ ਕਰੀ ਜਾਨਾ। ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ, ਉਹ ਤੈਨੂੰ ਜਾੜ ਦੇਣਗੇ। ਜਿਨ੍ਹਾਂ ਦੇ ਕਹਿਣਿਆਂ ਤੇ ਚੱਲਦਾ, ਇੱਕ ਦਿਨ ਤੈਨੂੰ ਉਹੀ ਜਾੜਨਗੇ। ਉਹ ਅਸੀਂ ਤਾਂ ਅੱਜ ਵੀ ਰੋਂਦੇ ਫਿਰਦੇ ਆਂ, ਉਹ ਇਲਾਜ ਸਾਡਾ ਨਹੀਂ ਹੋ ਰਿਹਾ, ਉਹ ਸਾਡੇ ਪੱਲੇ ਕੱਖ ਨਹੀਂ ਰਿਹਾ। ਭਗਵੰਤ ਮਾਨ ਸਿਆਂ, ਕਰਦਾ ਕੀ ਫਿਰਦਾ? ਕਿਹੜਾ ਇੰਨਾ ਕਰਜ਼ਾ ਚੱਕ ਕੇ ਸਾਨੂੰ ਕਿਹੜੇ ਤੂੰ ਸੋਨੇ ਦੇ ਥਾਲ ਲੈ ਕੇ ਦਿੱਤੇ ਆ? ਉਹ ਰੇਤਾ ਸਾਨੂੰ ਨਹੀਂ ਮਿਲ ਰਿਹਾ। ਉਹ ਤੂੰ ਹੀ ਦੱਸ ਦੇ ਬੀਬਾ, ਝਾੜੂ ਤੇਰਾ, ਇਹਨਾਂ ਨੇ ਤਾਂ ਤੈਨੂੰ ਵੀ ਬਰਬਾਦ ਕਰਤਾ ਤੇਰਾ ਚੋਣ ਨਿਸ਼ਾਨ ਰੱਖ ਕੇ। ਅੱਗੇ ਕਹਿੰਦਾ ਹੁੰਦਾ ਸੀ ਨਾ, ਓਏ ਬਾਦਲ ਦੀ ਤੱਕੜੀ ਆ, ਬਾਬੇ ਨਾਨਕ ਦੀ ਤੱਕੜੀ ਨਹੀਂ। ਓਏ ਭਰਾਵਾ, ਲਿਬੜਿਆ ਹੋਇਆ ਝਾੜੂ ਆ, ਕੋਈ ਸਾਫ਼ ਕਰਨ ਵਾਲਾ ਨਹੀਂਗਾ। ਇਹਨੂੰ ਤਾਂ 20 ਵਾਰੀ ਧੋਣਾ ਪੈਂਦਾ, ਜਿਹੜਾ ਕੰਮ ਹੋਇਆ ਪਿਆ। ਸਾਨੂੰ ਬਾਈ ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਬਣੇ ਸੀ ਤੁਸੀਂ ਕਾਹਦੇ ਵਾਸਤੇ? ਪੰਜਾਬ ਦਾ ਬੇੜਾ ਤਾਰਨ ਵਾਸਤੇ। ਪਰ ਲੋਕਾਂ ਦਾ ਤਾਂ ਉਹੀ ਹਾਲ ਆ। ਅੱਜ ਵੀ ਲੋਕਾਂ ਦੇ ਬੱਚੇ ਆ ਜਿਹੜੇ, ਉਹ ਨਾ ਤਾਂ ਪੜ੍ਹ ਲਿਖ ਕੇ ਨੌਕਰੀ ਲੱਗੇ ਆ। ਅੱਜ ਵੀ ਜਿਹੜੇ ਲੋਕਾਂ ਦੇ ਬੱਚੇ ਆ ਜਾਂ ਲੋਕਾਂ ਦੇ ਗਰੀਬ ਜਿਹੜੇ ਪਰਿਵਾਰ ਆ, ਬਿਨਾਂ ਇਲਾਜ ਤੋਂ ਅੱਜ ਵੀ ਉਹ ਤੜਫੀ ਜਾਂਦੇ ਆ। ਪੈਸਾ ਦੱਸ ਕਿੱਥੇ ਲਾਇਆ? ਪੈਸਾ ਗਿਆ ਕਿੱਥੇ ਆ? ਸਾਨੂੰ ਦੱਸ ਤਾਂ ਦੇ ਭਰਾਵਾ। ਹੁਣ ਰਾਜਪਾਲ ਜੀ ਨੇ ਤੁਹਾਨੂੰ ਚਿੱਠੀ ਲਿਖੀ ਆ, ਹੁਣ ਫਿਰ ਨਾ ਕਹਿ ਦੋ ਜੇ ਮੈਂ ਤੁਹਾਨੂੰ ਕਿਉਂ ਜਵਾਬ ਦੇਵਾਂ। ਮੈਂ ਤਾਂ 3 ਲੱਖ, ਮਤਲਬ 3 ਕਰੋੜ ਆਬਾਦੀ ਨੂੰ ਜਵਾਬ ਦੇਵਾਂਗਾ, ਜਿਹੜੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਤਾਂ ਉਹਨਾਂ ਨੂੰ ਜਵਾਬ ਦੇਵਾਂਗਾ। ਭਲਿਆ ਮਾਨਸਾ, ਸਾਨੂੰ ਜਵਾਬ ਕਿੱਥੇ ਦੇਣਾ? ਸਾਡੇ ਤਾਂ ਸਵਾਲ ਨਹੀਂ ਸੁਣਦਾ, ਜਵਾਬ ਸਵਾਹ ਚੋਂ ਦੇਣੇ ਆ। ਬਾਈ, ਸਾਡਾ ਬੇੜਾ ਗਰਕ ਹੋ ਰਿਹਾ, ਸਾਨੂੰ ਬਚਾ ਜੇ ਬਚਾਈਦਾ ਤਾਂ। ਜੇ ਕੋਈ ਮਾੜਾ ਮੋਟਾ ਕੋਈ ਮੰਤਰ ਹੈਗਾ, ਕੋਈ ਸਾਧ ਸੰਤ ਨੂੰ ਆਉਂਦਾ, ਸਾਨੂੰ ਉਹ ਦੱਸ ਦੇਵੇ। ਅਸੀਂ ਕੋਈ ਬੋਕਰ ਤੇ ਮੰਤਰ ਮਾਰ ਕੇ ਮਾੜਾ ਮੋਟਾ ਇਹਨਾਂ ਨੂੰ ਥੋੜ੍ਹਾ ਸੈੱਟ ਕਰ ਦਈਏ ਵੀ ਸਾਡਾ ਨਹੀਂ ਬੇੜਾ ਗਰਕ ਹੋ ਜਾਣਾ। ਅਸੀਂ ਕਰਜ਼ੇ, ਸਾਡੇ ਤਾਂ ਬੱਚੇ ਵੇਖੋ, ਇਤਿਹਾਸ ਗਵਾਹ, ਜਿਹੜੇ ਜਿਹੜੇ ਮੰਤਰੀ ਨੇ ਵੀ ਕਰਜ਼ਾ ਚੜ੍ਹਾਇਆ, ਜਿਹੜੇ ਜਿਹੜੇ ਮੰਤਰੀ ਨੇ ਵੀ ਕਰਜ਼ਾ ਚੜ੍ਹਾਇਆ, ਨਾ ਤਾਂ ਉਹਨਾਂ ਨੇ ਕਦੇ ਭਰਿਆ, ਨਾ ਉਹ ਭਰਨਗੇ। ਪਰ ਸਾਡੇ ਪਿਓ ਦਾਦਿਆਂ ਨੇ ਵੀ ਕਰਜ਼ਾ ਭਰਿਆ, ਅਸੀਂ ਵੀ ਭਰੀ ਜਾਂਦੇ ਆਂ ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਵੀ ਭਰਨਗੇ। ਯਾਰ, 110 ਗੱਡੀਆਂ ਤਾਂ ਭਗਵੰਤ ਮਾਨ ਨਾਲ ਹੋਣ, ਇਹਦੀ ਜਿਹੜੀ ਵਾਈਫ ਆ 1.5 ਲੱਖ ਦੇ ਸੈਂਡਲ ਇਹ ਪਾਵੇ, 3 ਲੱਖ ਦੇ ਬੂਟ ਇਹ ਪਾਵੇ। ਉਲਟਾ ਪਤਾ ਕੀ ਆਂਹਦਾ? ਕੱਲ੍ਹ ਇਹਦਾ ਬਿਆਨ ਸੀ, ਅਖੇ ਮੇਰੇ 3 ਲੱਖ ਬੂਟਾਂ ਦਾ ਮੁੱਦਾ ਬਣਾਈ ਫਿਰਦੇ ਆ। ਇਹ ਮੁੱਦਾ ਪੰਜਾਬ ਦਾ? ਤੇ ਤੂੰ ਅੱਗੇ ਭਾਂਡਿਆਂ ਦਾ ਮੁੱਦਾ ਬਣਾਈ ਫਿਰਦਾ ਸੀ, ਉਦੋਂ ਮੁੱਦੇ ਸੀਗੇ?
ਅੱਜ ਤੂੰ ਬਣਦਾ ਰਾਖਾ ਪੰਜਾਬ ਦਾ, ਛੱਡ ਦੇ ਖਹਿੜਾ ਭਰਾਵਾ ਸਾਡਾ, ਛੱਡ ਦੇ ਖਹਿੜਾ। ਇਹ ਭਗਵੰਤ ਮਾਨ ਸਿਆਂ, 3 ਲੱਖ ਦੇ ਬੂਟ ਤੇਰੇ ਪਾਏ ਆ, ਸੋਨਾ ਤੇਰੇ ਪਰਿਵਾਰਾਂ ਦੇ ਪਾਇਆ, ਗੱਡੀਆਂ ਤੁਹਾਡੇ ਕੋਲੇ, ਭਰਨ ਵਾਰੀ ਅਸੀਂ ਭਰਾਂਗੇ। ਯਾਰ ਕਮਾਲ ਹੋ ਗਈ ਤੇਰੀ, ਤੂੰ ਸਾਨੂੰ ਦੱਸ ਤਾਂ ਦੇ। ਆਹ ਤਨਖਾਹਾਂ ਤੇਰੇ ਐਮਐਲਏ ਲਈ ਜਾਂਦੇ ਆ। ਆਹ ਇੱਥੇ ਜੇ ਇਕੱਠ ਰੱਖਿਆ ਸੀਗਾ, ਉਦਘਾਟਨ ਕਰਾਇਆ ਕਿ ਸਕੂਲਾਂ ਦਾ, ਉੱਥੇ ਕੇਜਰੀਵਾਲ ਆ ਜਾਂਦਾ। ਇਹ ਵੀ ਵਿਹਲਾ ਤੁਰਿਆ ਫਿਰਦਾ, ਕੰਮ ਧੰਦੇ ਨੂੰ ਵੀ ਦਿੱਲੀ 'ਚ ਕੋਈ ਨਹੀਂ। ਇਹ ਆ ਜਾਊਗਾ ਬਸ ਦੇ ਰੀਬਨ ਕੱਟ, ਦੇ ਰੀਬਨ ਕੱਟ। ਮੈਂ ਕਹਿੰਦਾ ਇੰਨੀਆਂ ਤਾਂ ਸਾਰੀ ਉਮਰ 'ਚ ਕੈਂਚੀਆਂ ਨਹੀਂ ਵਿਕੀਆਂ ਜਿੰਨੀਆਂ ਤੁਸੀਂ 1.5 ਸਾਲ 'ਚ ਵਿਕਣ ਲਾਤੀਆਂ। ਉਹ ਉਦਘਾਟਨ ਕਿਹੜਾ? ਆਖੇ ਪਤਾ ਨਹੀਂ ਸਿਆਣਿਆਂ ਦੀ ਕਹਾਵਤ ਸੀਗੀ, ਆਖੇ ਕਰਨਾ ਕੀ ਆ, ਬਸ ਉਹਨੂੰ ਟੀਪ ਟਪੱਲਾ ਕਰ ਦੋ, ਬਾਅਦ ਚ ਰੀਬਨ ਕਟਾ ਦੋ। ਤੁਹਾਡੇ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਵੀ ਸਕੂਲ ਤਾਂ ਪਹਿਲਾਂ ਬੜਾ ਵਧੀਆ ਸੀ। ਸਾਡੇ ਬਾਈ ਜੀ ਬੇੜੇ ਗਰਕ ਨਾ ਕਰਾਓ, ਸਾਡੇ ਬੱਚਿਆਂ ਵੱਲ ਸੋਚੋ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਮੁਹੱਈਆ ਕਰਵਾਓ। ਸਾਡੇ ਬੱਚਿਆਂ ਦੇ ਇਲਾਜ ਅੱਜ ਵੀ ਨਹੀਂ ਹੁੰਦੇ, ਸਾਡੇ ਬੱਚਿਆਂ ਦੀ ਪੜ੍ਹਾਈ ਅੱਜ ਵੀ ਚੰਗੀ ਨਹੀਂ ਚੱਲ ਰਹੀ। ਉਹ ਅੱਜ ਵੀ ਉਹੀ ਵਿਅਕਤੀ ਜਿਹੜਾ ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਕੀ ਹੁੰਦਾ ਸੀ, ਜਦੋਂ ਗਰੀਬ ਨੂੰ ਟਾਈਫਾਇਡ ਹੁੰਦਾ ਸੀ ਤਾਂ ਡਾਕਟਰ ਉਹਨੂੰ ਕਹਿੰਦਾ ਸੀ ਦਵਾਈ ਜਿਹੜੀ ਲੈਣੀ ਆ ਉਹ 4 ਦਿਨ ਘਰੇ ਬਹਿ ਕੇ ਦਵਾਈ ਲੈਣੀ ਆ, ਤੂੰ ਆਰਾਮ ਕਰਨਾ। ਉਹ ਵਿਚਾਰੇ ਨੂੰ ਟਾਈਫਾਇਡ ਦੇ ਵਿੱਚ ਉਹ ਦਿਹਾੜੀ ਜਾਂਦਾ ਸੀ, ਉਹਨੂੰ ਪਤਾ ਸੀ ਜੇਕਰ ਮੈਂ ਆਰਾਮ ਕਰੂੰਗਾ ਤਾਂ ਮੇਰੇ ਬੱਚੇ ਭੁੱਖੇ ਮਰਨਗੇ, ਮੈਂ ਦੱਸੋ ਵੀ ਕੀ ਕਰੂੰਗਾ। ਉਹ ਵਿਚਾਰਾ ਬਸ ਜਿਹੜਾ ਕਹਿ ਲਓ ਮਜਬੂਰੀ ਦਾ ਮਾਰਾ ਬਿਮਾਰ ਕੰਮ ਤੇ ਲੱਗਦਾ ਸੀ। ਅੱਜ ਵੀ ਹਾਲ ਉਹੀ ਆ। ਅੱਜ ਭਗਵੰਤ ਮਾਨ ਕਿੱਥੇ ਆ? ਕਿਹੜੀ ਸੋਨੇ ਦੀ ਚਿੜੀ ਬਣਾਤੀ ਆ? ਉਹ ਰਹਿੰਦਾ ਖੂੰਹਦਾ ਰਾਘਵ ਚੱਢਾ, ਉਹ ਕਹਿ ਦੂ ਹਮ ਤੋ ਰੰਗਲਾ ਪੰਜਾਬ ਬਣਾਏਂਗੇ। ਰੰਗਲਾ ਪੰਜਾਬ ਤਾਂ ਉਦਾਂ ਹੀ ਬਣ ਗਿਆ ਸੀ ਜਿੱਦੇ ਦਿੱਲੀ ਦੇ ਬਗਲੇ ਉੱਡ ਕੇ ਇੱਥੇ ਆ ਗਏ ਸੀ। ਇਹ ਰੰਗਲਾ ਪੰਜਾਬ ਰੰਗ ਕਰਕੇ ਨਹੀਂ ਬਣਿਆ ਜਾਣਾ। ਤੁਸੀਂ ਖਰਚੇ ਪਤਾ ਨਹੀਂ ਕਰ ਕਿੱਥੇ ਦਿੱਤੇ। ਸਾਡਾ ਬੇੜਾ ਨਾ ਬਹਾਓ ਓਏ ਭਰਾਵਾ, ਸਾਡਾ ਬੇੜਾ ਨਾ ਬਹਾਓ। ਸਾਡੇ ਪੱਲੇ ਕੁਛ ਨਾ ਕੁਛ ਛੱਡੋ। 50,000 ਕਰੋੜ ਰੁਪਏ ਦਾ ਕਰਜ਼ਾ 1.5 ਸਾਲ ਦੇ ਵਿੱਚ, ਜੇਕਰ ਕੰਮ ਇਹੀ ਚੱਲਦਾ ਰਿਹਾ, ਅਸੀਂ ਬੈਨਰਾਂ ਵਾਸਤੇ ਨਹੀਂ ਬਣਾਇਆ ਤੁਹਾਨੂੰ। ਐਨੇ ਬਾਦਲਾਂ ਨੇ ਬੈਨਰ ਨਹੀਂ ਬਣਾਏ, ਐਨੇ ਬੈਨਰ ਕਾਂਗਰਸ ਵੇਲੇ ਨਹੀਂ ਲੱਗੇ। ਤੁਸੀਂ ਇੱਕ ਕੰਮ ਕਰ ਦੋ, ਪਜਾਮੇ ਲਿਬੜਿਆਂ ਦੇ ਤੁਹਾਡੇ ਬੈਨਰ ਚਾਹੀਦੇ, ਤਾਂ ਸ਼ੁਕਰ ਕਰੋ ਲੋਕਾਂ ਨੇ ਰੌਲਾ ਪਾਤਾ। ਆਹ ਤੁਹਾਨੂੰ ਹਰ ਚੀਜ਼ ਦੇ ਬੈਨਰ ਚਾਹੀਦੇ ਆ। ਅਸੀਂ ਦੱਸੋ ਕਿੱਧਰ ਨੂੰ ਜਾਈਏ? ਸਾਡੇ ਕੋਈ ਮਾੜਾ ਮੋਟਾ ਪਰਿਵਾਰਾਂ ਵੱਲ ਸੋਚੋ, ਅਸੀਂ ਭੁੱਖੇ ਮਰ ਰਹੇ ਹਾਂ। ਇਹ ਕਰੋੜਾਂ ਰੁਪਈਆਂ ਦਾ ਹਿਸਾਬ ਦਿਓ ਹੁਣ ਪੰਜਾਬ ਦੇ ਲੋਕਾਂ ਨੂੰ, ਇਹ ਕਿੱਥੋਂ, ਇਹ ਕਿਵੇਂ ਚੜ੍ਹਿਆ? ਇਹ ਸਾਡਾ ਬੇੜਾ ਗਰਕ ਨਾ ਕਰੋ। ਕੰਮ ਤਾਂ ਤੁਸੀਂ ਡੱਕਾ ਨਹੀਂ ਤੋੜਿਆ, ਹਾਲੇ ਬੌਕਰ ਦੇ ਵੀ ਡੱਕੇ ਟੁੱਟੇ ਪਏ ਆ। ਬੌਕਰ ਤਾਂ ਤੁਹਾਡੀ ਸਾਫ਼ ਸੁਥਰੀ ਪਈ ਹਾਲੇ ਉਵੇਂ ਝਾੜੂ। ਬਾਈ ਜੀ, ਬੈਨਰ ਲਾ ਕੇ ਕੁਛ ਨਹੀਂ ਹੋਣਾ। ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਸਾਡੇ ਜਿਹੜੇ ਲੋਕ ਆ ਬਿਨਾਂ ਇਲਾਜ ਤੋਂ, ਬਿਨਾਂ ਘਰਾਂ ਤੋਂ ਲੋਕ ਉਵੇਂ ਹੀ ਫਿਰਦੇ ਆ, ਲੋਕਾਂ ਦਾ ਕੋਈ ਹੱਲ ਨਹੀਂ ਹੋਇਆ। ਹੁਣ ਤੁਸੀਂ ਦੱਸੋ ਹੱਲ ਕੀ ਕੀਤਾ? ਦੱਸੋ 50,000 ਕਰੋੜ ਕਿੱਥੇ ਲਾਇਆ? ਕੀ ਕਿਸੇ ਦੇ ਗਰੀਬ ਘਰ ਤੇ ਲਾਇਆ? ਨਹੀਂ ਲਾਇਆ। ਕੀ 50,000 ਕਰੋੜ ਰੁਪਈਆ ਕੋਈ ਹਸਪੀਟਲਾਂ ਤੇ ਲਾਇਆ? ਨਹੀਂ ਲਾਇਆ। ਲੱਗੇ ਕਿੱਥੇ?
ਜਿਹੜੇ 10 ਸੀਟਾਂ ਵਾਲੇ ਜਹਾਜ਼ ਕਿਰਾਏ ਤੇ ਲਏ, ਜਿਹੜੇ ਬੈਨਰ ਲਵਾਏ, ਜਿਹੜੇ ਆ ਤੁਸੀਂ ਆ ਗੱਡੀਆਂ 110-10 ਗੱਡੀਆਂ ਨਾਲ ਹੋਣੀਆਂ, ਆਖੇ ਮੈਂ ਆ ਪੰਜਾਬ ਦਾ ਰਾਖਾ। ਸ਼ਾਬਾਸ਼ ਏ ਭਰਾਵਾ, ਜੇਕਰ ਤੇਰੇ ਵਰਗੇ ਰਾਖੇ ਬਣ ਜਾਣ ਤਾਂ ਸਾਨੂੰ ਕੀ ਲੋੜ ਆ ਹੋਰ ਰਾਖੇ ਰੱਖਣ ਦੀ? ਇੱਕ ਉਹ ਸਿਆਣਿਆਂ ਦੀ ਕਹਾਵਤ ਸੀ, ਜੇ ਤੇਰੇ ਵਰਗੇ ਯਾਰ ਹੋਣ ਤਾਂ ਦੁਸ਼ਮਣਾਂ ਦੀ ਲੋੜ ਕੋਈ ਨਹੀਂ, ਜੇ ਤੇਰੇ ਵਰਗੇ ਰਾਖੇ ਬਣ ਜਾਣ ਤਾਂ ਸਾਨੂੰ ਖਾਣ ਵਾਲਿਆਂ ਦੀ ਲੋੜ ਕੋਈ ਨਹੀਂ। ਸਾਡੇ ਪੱਲੇ ਕੱਖ ਨਹੀਂ ਬਚ ਰਿਹਾ, ਸਾਡੇ ਪੈਸੇ ਦਾ ਸਾਨੂੰ ਹਿਸਾਬ ਦਿਓ। ਇਹ ਇਤਿਹਾਸ ਗਵਾਹ, ਜਿੰਨੇ ਮੰਤਰੀ ਗਏ ਆ, ਜਿੰਨੇ ਮੁੱਖ ਮੰਤਰੀ ਗਏ ਆ, ਉਹਨਾਂ ਨੇ ਪੰਜੀ ਤੱਕ ਨਹੀਂ ਭਰੀ। ਸਾਡੇ ਪਿਓ ਦਾਦਿਆਂ ਨੂੰ ਭਰਨੇ ਪੈ ਰਹੇ ਆ। ਤੁਹਾਡੇ ਕਰਜ਼ੇ ਚੱਕੇ, ਸਾਡੇ ਵਾਲ ਬੱਝੇ ਪਏ ਆ। ਉਹ ਅਸੀਂ ਤਾਂ ਚੀਜ਼ ਕੋਈ ਖਰੀਦਦੇ ਵੀ ਨਹੀਂਗੇ। ਖਾਵੇ ਪੀਵੇ ਬਾਂਦਰੀ, ਟੰਬੇ ਖਾਵੇ ਰਿੱਛ। ਸਾਡੇ ਨਾਲ ਹਾਲ ਇਹ ਹੋ ਰਿਹਾ। ਸਾਡਾ ਪੈਸਾ ਜਿਹੜਾ ਚੱਜ ਦੀ ਥਾਵਾਂ ਤੇ ਲਾਓ। ਅਸੀਂ ਕੇਜਰੀਵਾਲ ਨੂੰ ਇਹ ਜਹਾਜ਼ਾਂ ਤੇ ਬਹਾਉਣ ਵਾਸਤੇ ਨਹੀਂ ਰੱਖਿਆ ਗਿਆ। ਜੇ ਕੇਜਰੀਵਾਲ ਨੂੰ ਫਿਕਰ ਆ, ਆਪਦੇ ਜਹਾਜ਼ਾਂ ਤੇ ਆਪ ਲਾਵੇ। ਮੈਂ ਫਿਰ ਤੋਂ ਕਹਿਣਾ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਪਹਿਲਾਂ ਵੀ ਪੰਜਾਬ ਗਰੀਬ ਸੀ, ਅੱਜ ਵੀ ਪੰਜਾਬ ਗਰੀਬ ਆ। ਮੈਂ ਫਿਰ ਤੋਂ ਕਹਿਣਾ, ਭਗਵੰਤ ਮਾਨ ਜੀ, ਪਛਤਾਉਂਦਾ ਹੈ ਪੰਜਾਬ ਬਣਾ ਕੇ ਕੇਜਰੀਵਾਲ ਦੀ ਸਰਕਾਰ, ਪਛਤਾਉਂਦਾ ਹੈ ਪੰਜਾਬ ਲਿਆ ਕੇ ਭਗਵੰਤ ਮਾਨ ਦੀ ਝਾੜੂ ਵਾਲੀ ਸਰਕਾਰ। ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਬਿਆਨ ਨਹੀਂ ਬਦਲੇ। ਤੁਸੀਂ ਸਾਡਾ ਬੇੜਾ ਗਰਕ ਕਰ ਰਹੇ ਆ। ਮੈਂ ਤਾਂ ਫੇਰ ਕਹਿਣਾ, ਸਾਨੂੰ ਰੇਤਾ ਰੂਤਾ ਕੋਈ ਸਸਤਾ ਨਹੀਂ ਮਿਲ ਰਿਹਾ। ਉਹ ਭਰਾਵਾ, 41-41 ਰੁਪਏ ਫੁੱਟ ਘਰਾਂ 'ਚ ਸਟਾਈ ਜਾਂਦੇ ਆ। ਭਗਵੰਤ ਮਾਨ ਸਿਆਂ, ਇਹ ਗੱਲ ਨੂੰ ਹੁਣ ਤੋਂ ਝੂਠ ਨਹੀਂ ਕਹਿ ਸਕਦਾ। ਮੈਂ ਘਰੇ ਕੰਧਾਂ ਕਰਵਾਈਆਂ, 41 ਰੁਪਏ ਫੁੱਟ ਰੇਤਾ, ਗੰਦਾ ਜਿਹਾ ਰੇਤਾ ਸੀ ਜਿਹੜਾ 41 ਰੁਪਏ ਫੁੱਟ ਕਰਾਇਆ। ਪਤਾ ਨਹੀਂ 16,500 ਕੁਛ ਰੁਪਏ ਬਣੇ ਸੀ ਉਹਦੇ, ਟਰਾਲਾ ਮੰਗਵਾਇਆ ਸੀ। 41 ਰੁਪਏ ਫੁੱਟ ਰੇਤਾ, 41 ਰੁਪਏ ਫੁੱਟ ਰੇਤਾ। ਪੰਜਾਬ ਨੂੰ ਨਾ ਡੋਬ, ਨਾ ਡੋਬ, ਨਾ ਡੋਬ, ਤਾਰੀ ਤਾਰਨ ਵਾਲਿਆ, ਨਾ ਡੋਬ। ਬਹੁਤ ਰਾਖਾ ਬਣਦਾ ਸੀ ਪੰਜਾਬ ਦਾ, ਪਰ ਤੂੰ ਹੀ ਡੋਬ ਕੇ ਜਾਏਂਗਾ, ਯਾਦ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।